ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਿੰਘਾਂ ਵਾਲਾ, ਤਹਿਸੀਲ ਤੇ ਜ਼ਿਲ੍ਹਾ ਮੋਗਾ ਹੀ ਪੈਂਦੇ ਆ। ਜਿਹੜਾ ਬਾਈ ਦਾ ਘਰ ਆ, ਸਿੰਘਾਂ ਵਾਲੇ ਤੋਂ ਚੰਦ ਨਵੇਂ ਨੂੰ ਰਾਹ ਜਾਂਦਾ ਜੀ। ਜਦੋਂ ਆਪਾਂ ਰਾਹ ਫੜਾਂਗੇ, ਕੋਲਡ ਸਟੋਰ ਆਉਂਦਾ, ਕੋਲਡ ਸਟੋਰ ਤੋਂ ਅੱਗੇ ਇਕੱਲਾ ਹੀ ਘਰ ਆ ਜੀ। ਸਾਰੇ ਘਰ ਛੱਡ ਕੇ ਉੱਥੇ ਇਕੱਠੇ ਘਰ ਆਉਂਦੇ, ਉਸ ਤੋਂ ਬਾਅਦ ਖੇਤਾਂ 'ਚ ਘਰ ਰਹਿ ਜਾਂਦਾ ਬਾਈ ਦਾ। ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲੂਗਾ, ਕਨੈਕਟ ਬਾਈ ਨਾਲ ਕਰ ਲਿਓ। ਘਰੇਲੂ ਪਸ਼ੂ ਆ ਜੀ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਜਰਸੀ ਗਾਂ ਬਾਈਆਂ ਦੀ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਦਰਸ਼ਨ ਸਿੰਘ ਹੈ ਜੀ ਤੇ ਪਿੰਡ ਸਿੰਘਾਂ ਵਾਲਾ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
6283975285।
ਠੀਕ ਹੈ ਜੀ, ਘਰ ਦੀ ਗਾਂ ਹੀ ਆ ਬਾਈ?
ਇਹ ਹਾਂਜੀ, ਪਿਛਲੇ ਸੂਏ ਲਿਆਂਦੀ ਸੀਗੀ ਜੀ ਪਹਿਲਾਂ ਨਾ।
ਠੀਕ ਹੈ ਜੀ।
ਹਾਂਜੀ ਹਾਂ, ਹੁਣ ਦੂਜਾ ਸੂਆ।
ਕਿੰਨਵਾਂ ਸੂਆ ਸੂੰਦੀ ਆ ਹੁਣ ਇਹ?
ਇਹ ਬਾਈ ਜੀ ਦੂਜਾ ਸੂਆ ਸੂੰਦੀ ਹੈ।
ਠੀਕ ਹੈ ਜੀ।
ਹਾਂਜੀ ਹਾਂ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ ਜੀ ਇਹਦਾ ਹਫਤਾ ਬਾਕੀ ਆ ਇਹ 18 ਤਰੀਕ।
ਜਾਣੀ 12 18 ਤਰੀਕ ਨੂੰ ਦਿਨ ਪੂਰੇ ਆ।
ਹਾਂ, 18 ਤਰੀਕ ਨੂੰ ਦਿਨ ਪੂਰਾ।
ਬਾਕੀ ਚਲੋ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ ਪਸ਼ੂ।
ਹਾਂਜੀ ਹਾਂ।
ਪਿਛਲੇ ਸੂਏ ਬਾਈ ਕਿੰਨਾ ਕੁ ਦੁੱਧ ਦਿੱਤਾ ਨੇ?
ਪਿਛਲੇ ਸੂਏ ਬਾਈ ਨੇ 13 ਲੀਟਰ ਦੁੱਧ ਕੱਢਿਆ।
13 ਲੀਟਰ ਚੋਇਆ ਵਾ।
ਹਾਂਜੀ ਹਾਂਜੀ।
ਠੀਕ ਹੈ, ਥਣਾਂ ਦੀ ਓਕੇ ਹੈ ਜੀ?
ਥਣਾਂ ਦੀ ਓਕੇ ਆ ਜੀ ਜਮਾ।
ਸੀਲ ਸਾਊ ਵੀ ਪੂਰੀ ਹੈ?
ਸੀਲ ਸਾਊ ਪੂਰੀ ਫੁੱਲ ਜੀ ਠੰਡੀ।
ਠੀਕ, ਕਿੰਨਾ ਕੁ ਪਾਜੂ ਬਾਈ ਦੁੱਧ?
ਐਤਕੀ ਬਾਈ ਜੀ ਦੇਖੋ, ਪਿਛਲੇ ਸੀਜ਼ਨ ਤਾਂ ਇਹਨੇ ਪਾਇਆ ਆਪਣੇ 13 ਲੀਟਰ, ਹੁਣ 14 15 16 ਦੀ ਤਾਸ ਹੈਗੀ ਆ ਜੀ।
ਬਾਕੀ ਸੇਵਾ।
ਬਾਕੀ ਸੇਵਾ ਤੇ ਹਾਂਜੀ, ਜਿੰਨੀ ਸੇਵਾ ਪਾਊ ਅਗਲਾ।
ਸਹੀ ਗੱਲ, ਮੇਨ ਗੱਲ ਹੁੰਦੀ ਸੇਵਾ, ਦੁੱਧ ਸੇਵਾ ਦਾ ਹੁੰਦਾ।
ਬਿਲਕੁਲ ਜੀ, ਸਹੀ ਗੱਲ। ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਸੋਹਣੀ ਜਰਸੀ ਆ, ਕੱਦ ਵਜਨ ਕਾਠ ਦੀ ਵੀ ਚੰਗੀ ਆ, ਤਿਆਰੀ ਕਰਮ ਵਾਲੀ ਦੀ ਚੰਗੀ ਆ ਜੀ। 18 ਤਰੀਕ ਨੂੰ ਦਿਨ ਬਾਈ ਦੱਸਦਾ, ਅੱਜ ਹੋ ਗਈ ਆ 12 ਤਰੀਕ, 6 ਦਿਨ ਡੇਟ ਮੁਤਾਬਕ ਪਏ ਆ। ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ। ਚੰਗੀ ਸੇਵਾ ਹੋਈ ਵੀ ਆ, ਰਾਜੀ ਪੂਰੀ ਆ ਜੀ, ਕੋਈ ਲਿੱਸੀ ਫਿੱਕੀ ਨਹੀਂ। ਰੋਕ ਲਈ ਵੀਰ, ਥਣਾਂ ਦੇ ਸਾਈਜ਼ ਆਪਾਂ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ, ਸੀਲ ਸਾਊ ਦਾ ਅੰਤ ਕੋਈ ਨਹੀਂ, ਦੇਖ ਸਕਦੇ ਹੋ।
ਬਾਕੀ ਸੀਲ ਠੰਡੀ ਬਹੁਤ ਆ। ਹਾਂਜੀ ਹਾਂਜੀ ਹਾਂ, ਕਿਵੇਂ ਮਰਜ਼ੀ ਬਹਿ ਕੇ ਚੋਈ ਜਾਵੇ, ਜਵਾਕ ਚੋਵੇ ਭਾਵੇਂ ਸਿਆਣਾ ਚੋਵੇ, ਕਿਤੇ ਨਹੀਂ ਹੋਈ।
ਚਾਹੇ ਨਿਆਣਾ ਪਾਉਣਾ ਪਾ ਲਿਓ। ਠੀਕ ਹੈ ਜੀ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ, ਮੋੜ ਲਿਆ ਵੀਰ। ਸੋਹਣੀ ਫੇਸ ਕੁਆਲਿਟੀ ਹੈ, ਛੋਟਾ ਜਿਹਾ ਕੰਨ ਆ, ਬਰੀਡ ਦੇ ਪੱਖ ਤੋਂ ਚੰਗੀ ਆ ਜੀ। 15-16 ਕਿਲੋ ਦੁੱਧ ਕੋਈ ਬਾਹਲਾ ਨਹੀਂ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ ਜੀ। ਬਾਕੀ ਤਸੱਲੀ ਤੁਸੀਂ ਕਰਨੀ ਆ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ, ਜਿਹੜਾ ਗੱਭਣ ਪਸ਼ੂ ਹੁੰਦਾ, ਆ ਕੇ ਥਣ ਅਗਲੇ ਦੇ ਘਰੇ ਪਾਸ ਜ਼ਰੂਰ ਕਰ ਲਿਆ ਕਰੋ। ਬਾਕੀ ਬਾਈ ਕਹਿੰਦਾ ਥਣਾਂ ਦੀ ਆਪਣੀ ਗਾਰੰਟੀ ਹੋਊਗੀ। ਹਵਾਨੇ 'ਚ ਜਿਹੜੀ ਝੋਲ ਦੇਖ ਰਹੇ ਹੋ ਤੁਸੀਂ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਚੈੱਕ ਕਰ ਸਕਦੇ ਹੋ, ਗਿੱਠ ਵਾਂਗੂ ਤਾਂ ਢਿੱਲ ਫਿਰਦੀ ਆ ਜੀ ਹਜੇ।
ਹਾਂਜੀ ਹਾਂ। ਆਹੋ।
15-16 ਕਿਲੋ ਬਾਹਲਾ ਨਹੀਂ, ਸਹੀ ਦੱਸਿਆ ਬਾਈ ਨੇ। ਪਿਛਲੇ ਸੂਏ ਬਾਈ ਦੱਸਦਾ 13 ਕਿਲੋ ਚੋਇਆ ਵਾ। ਮੁੱਲ ਬਾਈ ਇਹਦਾ ਜਾਇਜ਼ ਆ?
ਮੁੱਲ ਬਾਈ ਜਾਇਜ਼ ਆ, 45,000 ਰੁਪਏ ਦੇਣੀ ਹੈ ਜੀ, ਛੋੜ ਹੀ ਕਰਨੀ।
ਥੋੜੀ ਹੋ ਜੂ।
ਹਾਂਜੀ।
ਠੀਕ ਆ, ਜਾਇਜ਼ ਹੀ ਮੁੱਲ ਕੀਤਾ ਬਾਈ ਨੇ 45,000 ਰੁਪਿਆ। ਬਾਕੀ ਬਾਈ ਕਹਿੰਦਾ ਉਹਦੇ ਚੋਂ ਛੋੜ ਛੱਪਾ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।